ਵੇਖੋ ਜੀ, ਆਹ ਗਾਈ ਲਿਆਂਦੀ ਆਪਾਂ ਤਰਨਤਾਰਨ ਸਾਹਿਬ ਤੋਂ, ਤੇ ਗਾਈ ਵੇਖੀ YouTube ਤੇ ਤੇ ਬੜੀ ਵਧੀਆ ਲੱਗੀ, ਦਿਲ ਨੂੰ ਲੱਗੀ, ਤੇ ਆਪਾਂ ਲੈਂਦੀ ਅੱਜ। ਤੇ ਨਾਲ ਆਇਆ ਮੁੰਡਾ, ਮੁੰਡਾ ਵੀ ਨਾਲ ਹੀ ਲੈਂਦਾ। ਨਾਲੇ ਲਿਆਂਦੀ ਗੱਡੀ ਆਪਾਂ ਨਵੀਂ, ਤੇ ਗਾਈ ਤਾਂ ਲਿਆਂਦੀ ਵੀ ਇਹ ਕਿਸ਼ਤ ਲਾਏਗੀ ਗੱਡੀ ਦੀ, ਠੀਕ ਆ, ਕਿਉਂਕਿ ਠੀਕ ਹੈ ਜੀ। ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਵਾਂਡਾ ਜਿਹੜਾ ਹੁੰਦਾ ਅੱਜ ਕੱਲ ਰਹਿ ਗਿਆ ਦੋ ਤਿੰਨ ਘੰਟੇ ਦਾ, ਪਹਿਲਾਂ ਹੁੰਦਾ ਸੀ ਦੋ ਚਾਰ ਦਿਨ ਦਾ ਵਾਂਡਾ, ਹੁਣ ਉਹ ਨਹੀਂ ਗੱਲ ਬਣਦੀ। ਠੀਕ ਆ, ਹਾਂਜੀ।
ਕੀ ਕਰਨ ਡਏ ਹੋ?
ਬਸ ਵੇਖ ਲੈ ਤੇਰੇ ਸਾਹਮਣੇ ਹੀ ਆ ਪੂਨਮ। ਅੱਜ ਆਪਾਂ ਡਏ ਆ ਜੀ ਆ, ਨਾਲੇ ਸੱਚ ਤੁਹਾਨੂੰ ਦੱਸੀਏ, ਸਾਡੇ ਘਰ ਆਇਆ ਨਵਾਂ ਮਹਿਮਾਨ।
ਆ ਨਿੱਕਾ ਜਿਹਾ ਵੀ ਆਇਆ ਜੇ ਨਾਲ।
ਆਹ ਵੇਖੋ ਜੀ, ਸਾਡੇ ਵੱਲ ਲਿਆਂਦਾ ਨਵਾਂ ਮਹਿਮਾਨ ਆਪਾਂ, ਠੀਕ ਹੈ ਜੀ। ਤੇ ਆਹ ਵੇਖੋ ਜੀ, ਆਹ ਗਾਈ ਲਿਆਂਦੀ ਆਪਾਂ ਤਰਨਤਾਰਨ ਸਾਹਿਬ ਤੋਂ, ਤੇ ਗਾਈ ਵੇਖੀ YouTube ਤੇ ਤੇ ਬੜੀ ਵਧੀਆ ਲੱਗੀ, ਦਿਲ ਨੂੰ ਲੱਗੀ, ਤੇ ਆਪਾਂ ਲੈਂਦੀ ਅੱਜ। ਤੇ ਨਾਲ ਆਇਆ ਮੁੰਡਾ, ਮੁੰਡਾ ਵੀ ਨਾਲ ਹੀ ਲੈਂਦਾ ਆਪਾਂ।
ਆ ਜਿਹੜੀਆਂ ਨਾ ਇਹ ਆਨਲਾਈਨ ਹੀ ਗਈਆਂ ਦੋਵੇਂ ਜਿਹੜੀਆਂ ਖਲੋਤੀਆਂ ਨੇ।
ਇਹ ਦੋਵੇਂ, ਇੱਕ ਉਹ ਆਈ ਆਪਣੀ ਕੀ ਨਾਂ ਲਈ ਹਰੀਕੇ ਪੱਤਨ ਤੋਂ, ਇਹ ਲਿਆਂਦੀ ਤਰਨ ਤਾਰਨ ਤੋਂ, ਠੀਕ ਹੈ। ਦੋਵਾਂ ਦਾ rate rate same same rate ਲਿਆਂਦਾ, ਠੀਕ ਹੈ ਜੀ। ਤੇ ਦੁੱਧ ਕਹਿੰਦੇ ਵੀ ਅਠਾਰਾਂ ਵੀਹ ਕਿਲੋ ਦੁੱਧ ਹੈਗਾ ਅੱਜ ਦੇ ਟਾਈਮ 'ਚ,
ਇਹਦੇ ਫਸਿਆ ਕੁਛ ਵਿਚਾਰੀ ਦਾ।
ਠੀਕ ਹੈ ਜੀ। ਤੇ ਨਾਲੇ ਲਿਆਂਦੀ ਗੱਡੀ ਆਪਾਂ ਨਵੀਂ, ਤੇ ਗਾਈ ਤਾਂ ਲਿਆਂਦੀ ਵੀ ਇਹ ਕਿਸ਼ਤ ਲਾਏਗੀ ਗੱਡੀ ਦੀ, ਠੀਕ ਆ, ਕਿਉਂਕਿ ਇਹ ਕੰਮ ਜਿਹੜਾ ਪਲੈਨਿੰਗ ਨਾਲ ਕਰਨਾ ਪੈਂਦਾ, ਤੇ ਆਪਣਾ ਆਪ ਖਾਏਗੀ ਤੇ ਨਾਲ ਗੱਡੀ ਦੀ ਕਿਸ਼ਤ ਲਾਏਗੀ। ਆਪਾਂ ਇਹ ਤੋਂ ਕੱਖ ਨਹੀਂ ਕਮਾਈ ਕਰਨੀ, ਕਮਾਈ ਉਹੀ ਆ ਕਿ ਜਿਹੜੀ ਗੱਡੀ ਦੀ ਕਿਸ਼ਤ ਲਾਉਣੀ ਇਹਨੇ ਸਾਡੀ, ਠੀਕ ਹੈ। ਤਾਂ ਕਰਕੇ ਆਪਾਂ ਗਾਈ ਲੈਂਦੀ ਆ। ਤੇ ਬਾਕੀ ਤੁਸੀਂ ਵੇਖ ਸਕਦੇ ਸਾਹਮਣੇ, ਤੇ ਰੌਣਕਾਂ ਲਾਤੀਆਂ ਆਪਾਂ ਇੱਥੇ ਆਪਣੀ ਹਵੇਲੀ 'ਚ। ਤੇ ਨਾਲੇ ਆਹ ਗਾਈ ਸਾਡੀ ਨਾਲੇ ਸੂਣ ਵਾਲੀ ਸੀ, ਤੇ ਤਾਂ ਕਰਕੇ ਉਹ ਗਾਈ ਆਪਾਂ ਲੈਣੇ ਆ ਕਿ ਚੱਲ ਰੁਕਾਵਟ ਨਾ ਆਵੇ। ਗਾਹਕਾਂ ਜਿਹੜੇ ਇਹਦੇ ਦੁੱਧ ਤੋਂ ਬਗੈਰ ਰਹਿੰਦੇ ਨਹੀਂਗੇ, ਤੇ ਕੋਈ ਹਟਾਉਂਦਾ ਵੀ ਨਹੀਂਗਾ, ਕਹਿੰਦੇ ਨਹੀਂ ਜੇ ਦੁੱਧ ਨਹੀਂ ਹਟਾਉਣਾ ਜਿੱਥੋਂ ਮਰਜ਼ੀ ਲਿਆ ਕੇ ਦਿਓ। ਤੇ ਤਾਂ ਕਰਕੇ ਆਪਾਂ ਗਾਈ ਵੀ ਲੈਂਦੀ ਆ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਗਾਈ ਕਿੱਦਾਂ ਦੀ ਲੱਗੀ। ਤੇ ਮੁੰਡਾ ਬੜਾ ਸੋਹਣਾ, ਤੇ ਹਾਂਜੀ, ਨਾਲੇ ਦੱਸਿਓ ਕੀ ਨਾਂ ਨੂੰ ਰੱਖੀਏ ਮੁੰਡੇ ਦਾ, ਠੀਕ ਹੈ।
ਗਾਈ ਦੇ ਨਾਲ ਦਾ ਹੀ।
ਬਾਕੀ ਵਧੀਆ ਟਾਈਮ ਪਾਸ ਹੋਣ ਡਿਆ, ਠੀਕ ਹੈ ਜੀ। ਤੇ ਵਾਹਿਗੁਰੂ ਸਾਰਿਆਂ ਨੂੰ ਦਵੇ, ਚੜ੍ਹਦੀ ਕਲਾ ਵਿੱਚ ਰਹਿਣ ਸਾਰੇ, ਠੀਕ ਹੈ ਜੀ।
ਤੇ ਜੇ
ਥੋੜਾ ਜਿਹਾ ਕੰਮ ਥੋੜਾ ਟਾਈਟ ਜਿਹਾ ਹੀ ਆ, ਤੇ ਫਿਰ ਆਪਾਂ ਡੰਗਰ ਵੱਛਾ ਆਪਣਾ ਬਾਹਰ ਬਾਹਰ ਹੀ ਰੱਖਣਾ।
ਤੇ ਆ ਜਿਹੜੀ ਕਾਲੀ ਗਾਈ ਨਾ, ਇਹਨੂੰ ਅਸੀਂ ਵੇਚਣੇ ਲਾਇਆ ਵਾ, ਤੇ ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤੇ ਸਾਨੂੰ ਦੱਸਣਾ ਜ਼ਰੂਰ ਆ।
ਹਾਂ ਜੇ ਹਾਂ ਤੇ ਜੇ ਅਜੇ ਇਹਨੇ ਮੈਂ ਪੈਂਤੀ ਛੱਤੀ ਦਿਨ ਹੈਗੇ ਤੇ ਸੂਣ ਚ ਅਜੇ, ਤੇ ਜਿਹੜੇ ਵੀਰ ਭਰਾ ਨੇ ਜੇ ਲੈਣੀ ਵੀ ਹੈਗੀ ਆ ਤਾਂ ਜ਼ਰੂਰ ਇੱਥੇ ਪਹੁੰਚ ਸਕਦਾ, ਠੀਕ ਹੈ ਜੀ।
ਇਹਦੇ ਥਣ ਤਿੰਨ ਨੇ।
ਤੇ ਮੁੱਲ ਤੇ ਮੁੱਲ ਨਾ ਨਾ ਚਾਲੀ ਨਾ ਪੈਂਤੀ, ਸਿੱਧੀ ਪੰਜੀ ਹਜ਼ਾਰ ਦੀ ਗਾਈ ਦੇ ਦਾਂਗੇ, ਠੀਕ ਹੈ ਜੀ। ਉਹ ਵੀ ਅੱਜ ਦੇ ਟਾਈਮ 'ਚ। ਜੇ ਗਾਈ ਸੂਪੀ ਤੇ ਫੇਰ ਸਮਝੋ ਚਾਲੀ ਪਲੱਸ ਹੀ ਜਾਊਗੀ। ਤੇ ਹੁਣ ਹੁਣ ਮੌਕਾ ਜੇ ਤੇ ਜਰੂਰ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਤੁਹਾਨੂੰ ਐਡਰੈਸ ਦੱਸ ਦਿੰਦੇ ਆਪਾਂ। ਆਪਣਾ ਐਡਰੈਸ ਹੈ ਜੀ ਵਿਲੇਜ ਹਰਚੋਵਾਲ, ਡਿਸਟ੍ਰਿਕਟ ਗੁਰਦਾਸਪੁਰ, ਠੀਕ ਹੈ ਜੀ। ਤੇ ਨੰਬਰ ਵੀ ਤੁਹਾਨੂੰ ਦੱਸ ਦਿੰਦੇ, ਨੱਬੇ ਪੰਜ ਪਚਵੰਜਾ ਪਚਾਨਵੇਂ ਤਿੰਨ ਇਕਿਆਸੀ, ਤੇ ਕੰਟੈਕਟ ਕਰ ਸਕਦੇ ਜੀ, ਠੀਕ ਜੀ। ਤੇ ਅੱਜ ਦੇ ਟਾਈਮ 'ਚ ਹੁੰਦੇ ਜੇ ਦੋ ਚਾਰ ਦਿਨ ਦੇ ਵਿੱਚ ਤਾਂ ਪੰਜੀ ਹਜ਼ਾਰ, ਜੇ ਇਹ ਗਾਈ ਸੂਪੀ ਇੱਥੇ ਤੇ ਫਿਰ ਚਾਲੀ ਪਲੱਸ ਹੀ ਜਾਊਗੀ ਜੀ।
ਜਿੰਨੇ ਲੈਣੀ ਹੋਵੇ। ਠੀਕ ਆ।
ਹਾਂਜੀ, ਤੇ ਟੀਕਾ ਵਧੀਆ ਲੱਗਾ ਵਾ, ਨੱਬੇ ਪਰਸੈਂਟ ਵਾਲਾ ਟੀਕਾ ਲੱਗਾ ਜੀ, ਠੀਕ ਹੈ ਜੀ।
ਠੀਕ।
ਤੇ ਬਾਕੀ ਰੌਣਕਾਂ ਲੱਗੀਆਂ ਜੀ, ਦਿਲ ਲੱਗਾ ਆਪਣਾ ਸਾਰਿਆਂ ਨਾਲ ਤੇ ਵਧੀਆ ਦਿਨ ਲੰਘ ਜਾਂਦਾ ਇਹਨਾਂ ਦੇ ਵਿੱਚ। ਤੇ ਬਾਕੀ ਆਉਣਾ ਜਾਣਾ ਔਖਾ ਬਈ, ਤੇ ਦੋ ਤਿੰਨ ਦਿਨ ਦੋ ਤਿੰਨ ਘੰਟੇ ਕਿਤੇ ਜਾ ਸਕਦੇ ਆ, ਤੇ ਤਾਂ ਰਾਤ ਨਹੀਂ ਰਹਿ ਸਕਦੇ ਆਪਾਂ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਵਾਂਡਾ ਜਿਹੜਾ ਹੁੰਦਾ ਅੱਜ ਕੱਲ੍ਹ ਰਹਿ ਗਿਆ ਦੋ ਤਿੰਨ ਘੰਟੇ ਦਾ, ਪਹਿਲਾਂ ਹੁੰਦਾ ਸੀ ਦੋ ਚਾਰ ਦਿਨ ਦਾ ਵਾਂਡਾ, ਹੁਣ ਉਹ ਨਹੀਂ ਗੱਲ ਬਣਦੀ, ਠੀਕ ਹੈ। ਤੇ ਨਾਲੇ ਗੱਡੀ ਲਈ ਆ ਤੇ ਗੱਡੀ ਦੀ ਫੋਟੋ ਤੁਹਾਨੂੰ ਵਿੱਚ ਮੈਂਸ਼ਨ ਕਰ ਦਾਂਗੇ ਤੇ ਜਰੂਰ ਤੁਸੀਂ ਵਧਾਈ।
ਤੇ ਜੇ ਕਿਸੇ ਵੀਰ ਭਰਾ ਨੇ ਸਵਾਰੀ ਤੇ ਗੱਡੀ ਖੜਨੀ ਹੋਵੇ ਤੇ ਸਾਨੂੰ ਜ਼ਰੂਰ ਦੱਸਿਓ।
ਹਾਂ, ਨਾਲੇ ਉਹ ਵੀ ਤੁਹਾਨੂੰ ਗੱਲ ਦੱਸਦੀ ਇੱਕ, ਜੇ ਕਿਸੇ ਵੀਰ ਭਰਾ ਭੈਣ ਨੇ ਕਿਤੇ ਜਾਣਾ ਕਿਤੇ ਤੇ ਗੱਡੀ ਸਾਨੂੰ ਜਰੂਰ ਵਿਜ਼ਿਟ ਕਰਿਓ। ਨੰਬਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਆਪਣਾ, ਤੇ ਜਰੂਰ ਤੁਸੀਂ ਫੋਨ ਕਰ ਸਕਦੇ ਹੋ। ਗੱਡੀ ਜਿੱਥੇ ਆਖੋਗੇ ਉੱਥੇ ਲੈ ਕੇ ਜਾਵਾਂਗੇ, ਕਿਰਾਏ ਤੇ ਜਾਏਗੀ ਗੱਡੀ, ਠੀਕ ਹੈ ਜੀ। ਤੇ ਬਿਲਕੁਲ ਜਾਇਜ਼ ਕਿਰਾਇਆ ਲਿਆ ਜਾਏਗਾ, ਠੀਕ ਹੈ ਜੀ, ਕੋਈ ਵੱਧ ਵੀ ਨਹੀਂ, ਠੀਕ ਹੈ ਜੀ। ਤੇ ਜੇ ਕੋਈ ਮਾਤੜ ਬੰਦਾ ਆਊਗਾ ਕੋਈ ਨਹੀਂ, ਉਹਦੇ ਨਾਲ ਅਸੀਂ ਕਰ ਲਾਂਗੇ ਹਿਸਾਬ ਕਿਤਾਬ ਘੱਟ ਹਿਸਾਬ ਦਾ ਹੀ, ਠੀਕ ਹੈ ਜੀ।
ਗੁਰਮਨ, ਉਹਨੂੰ ਕੱਢ ਇੱਧਰ ਤੇ ਇਹਨੂੰ ਇੱਧਰ ਕਰ।
ਤੇ ਜਰੂਰ, ਠੀਕ ਹੈ ਜੀ। ਤੇ ਇੱਧਰ ਸਾਡੀ ਵੱਛੀ ਨਾਲੇ ਆਹ ਵੇਖ ਲਓ ਜੀ, ਵੱਛੀ ਸਾਡੀ ਤੇ ਹਾਂ ਵੇਖ ਲਓ, ਅੱਜ ਵੱਛੀ ਸਾਡੀ ਵੀ ਜਵਾਨ ਹੋ ਗਈ ਹੈ।
ਆ ਵੀ ਹਰੀ ਕੇ ਪੱਤਨ ਤੋਂ ਆਈ ਉਹਦੇ ਨਾਲ ਹੀ।
ਆਹ
ਇਹਦੇ ਗਲੇ 'ਚ ਕੁਹੜਿਆ ਆ ਤੇ ਇਹ ਕਰਨ ਦੀ ਇਦਾਂ।
ਹੂੰ ਪਤਾ ਨਹੀਂ ਕੀ ਖਾ ਲਿਆ ਇਹਨੇ।
ਕੱਸਾ ਢਿੱਲਾ ਕਰੋ। ਕੱਸਾ ਖਿੱਚਿਆ, ਰਗਾਂ ਬੜੀਆਂ ਗਈਆਂ ਉਹਦੀਆਂ ਤੇ।
ਤੇ ਹੁਣ ਇਹ ਹੈ ਕਿ ਗੱਲ ਇਦਾਂ ਵੀ ਹੁਣ ਸਾਰੇ ਆਪਣੀ ਆਪਣੀ ਜ਼ਿੰਮੇਵਾਰੀਆਂ ਸਮਝ ਲੈਣ ਤੇ ਇੱਥੇ ਆ ਕੇ ਝਾੜੂ ਮਾਰਨ, ਗੋਹਾ ਚੁੱਕਣ ਤੇ ਸਾਰੇ ਹੱਥ ਵਟਾਉਣ, ਤੇ ਫਿਰ ਗੱਲ ਬਣਦੀ ਹੈ, ਠੀਕ ਹੈ ਜੀ।
ਤੇ ਗੰਢ ਗਲਤ ਦਿੱਤੀ ਆ। ਲਿਆ ਦੇ ਉਹਦਾ ਝੱਬੂ ਜਿਹਾ, ਮੈਂ ਪਾਵਾਂ ਇਹਨੂੰ ਖਿੱਚ ਕੇ। ਤੇ ਗੰਢ ਦੂਜੀ ਆ ਗੁਰਮੁਖਾ ਦੀ,
ਇਹ ਨਹੀਂ ਕਿ ਭੈ ਕਰਕੇ ਆਪਣਾ ਕੰਮ ਤੇ ਏਸੀ ਥੱਲੇ ਬਹਿ ਗਏ।
ਉਹ ਕੱਸੀ ਜਾਂਦੀ ਉਹਦੇ ਨਾਲ ਗੰਢ।
ਹਾਂ
ਨਹੀਂ, ਅਸੀਂ ਤੁਹਾਡਾ ਹੱਥ ਤੇ ਵਟਾ ਦਾਂਗੇ, ਉਧਰ ਸਾਡਾ ਕਿੰਨੇ ਵਟਾਉਣਾ ਲੰਗਰ ਪਾਣੀ 'ਚ।
ਹਾਂ
ਉਧਰ ਤੁਸੀਂ ਵਟਾ ਦਿਆ ਕਰੋ ਸਾਡੇ ਨਾਲ।
ਚਲੋ ਕੋਈ ਨੀ, ਉਹਦਾ ਮਜ਼ਾਕ ਕਰਨ ਡਿਆ ਵਾ।
ਤੇ ਅਸੀਂ ਮਜ਼ਾਕ ਕਰਨ ਡੇ, ਤੁਸੀਂ ਕਿਹੜਾ ਸਾਡੇ ਨਾਲ ਰੋਟੀ ਬਣਾਉਣੀ ਆ।
ਹਾਂ, ਤੇ ਅੱਜ ਦਾ ਵਲੋਗ ਆਪਾਂ ਇਦਾਂ ਹੀ ਬਣਾਇਆ ਅੱਜ। ਤੇ ਦੋ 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 ਖੁਸ਼ੀਆਂ ਆਈਆਂ ਆਪਣੇ ਘਰ ਬਈ।
ਕੋਈ ਵੀ ਨਹੀਂ ਗੰਢ। ਜਾ ਲਿਆ ਰੱਸੀ,
ਜਿਹੜੀ ਗੱਡੀ ਆਪਾਂ ਲਈ ਆ, ਉਹ ਆਪਾਂ ਗੱਡੀ ਲਈ ਆ ਜੀ ਅਠਾਰਾਂ ਮਾਡਲ ਲਈ ਗੱਡੀ, ਤੇ ਗੱਡੀ ਤੇ ਦਿੱਤਾ ਕੈਸ਼ ਆਪਾਂ ਕੋਈ ਲੱਖ ਕੁ ਰੁਪਈਆ, ਬਾਕੀ ਅਸੀਂ ਕੇਸ ਕਰਾਇਆ।
ਮਨ ਰੱਸੀ ਲਿਆ ਇਹਦੀ।
ਤੇ ਜਿਹੜੀ ਕਿਸ਼ਤ ਵਾ ਉਹ ਇਹਨੇ ਲਾਉਣੀ ਆ, ਆਹ ਜਿਹੜੀ ਲੈਂਦੀ ਅਸੀਂ, ਇਹਨੇ ਲਾਉਣੀ ਇਹਨੇ।
ਮੈਂ ਲਾਉਣੀ ਪੁਲਿਸ ਨੇ।
ਹਾਂ ਠੀਕ ਹੈ।
ਇਹ ਰੋਟੀਆਂ
ਤੇ ਡੈਡੀ ਹੈ ਤੇ ਡੈਡੀ ਨੇ ਵੰਡ ਲਾਉਣਾ।
ਠੀਕ ਹੈ, ਚਲੋ ਟਾਈਮ ਪਾਸ ਹੋਣ ਡਿਆ ਵੀ ਟਾਈਮ ਪਾਸ ਕਰਨਾ।
ਡੈਡੀ ਹੁਣ ਉਹਨੂੰ ਖਲਿਆਰਾ ਪਾਉਣ ਡਿਆ।
ਤੇ ਡੈਡੀ ਜਿੰਨੂੰ ਘਲਿਆਰਾ ਪਾਉਣ ਡਿਆ, ਸਾਰੀਆਂ ਲਾਹ ਲਾ ਕੇ ਪਰੇ ਮਾਰੀ ਜਾਂਦੀਆਂ।
ਆਹ ਲਿਆਓ ਨਾ ਪਹਿਲਾਂ,
ਹੈਂ?
ਹੂੰ
ਇਹਦਾ ਲਿਆਓ ਪਹਿਲਾਂ।
ਉਹ ਇਹਦਾ ਵਿਆਹ ਤੇਰੇ ਕੋਲ ਉਹਨਾਂ ਦਾ ਅੰਦਰ ਲਿਆਓ,
ਨਾ ਛੇੜ ਮਨ।
ਡੈਡੀ ਨੇ ਲਿਆਂਦੇ ਸ਼ੌਂਕ ਨਾਲ।
ਧਲਿਆਰਾ ਲਾਇਓ।
ਆਲੂ ਯਾਰ, ਉਹ ਅੜ ਗਈ ਜੇ,
ਉਹ ਵੇ ਉਹਦੇ ਹਲਵੇ।
ਉਹਨਾਂ ਦਾ ਕਿੱਡਾ ਸੋਹਣਾ ਪਾਇਆ ਇਹ ਧਲਿਆਰਾ।
ਉਹ ਅੜ ਗਈ। ਉਹਨੂੰ ਕੱਢ ਦੇਣੀ, ਉਹ ਉਹ ਡਿੱਗਣ ਡਿਆ।
ਲਓ ਜੀ,
ਉਹ ਲਿਆ ਅੰਦਰੋਂ, ਧਲਿਆਰਾ ਪਿਆ ਹੀ ਉੱਥੇ,
ਉਹ ਮੈਨੂੰ ਨਾ।
ਕਿੱਥੇ ਪਿਆ?
ਉੱਥੇ ਅੰਦਰ ਹੋਣਾ ਇਹ।
ਲਓ ਜੀ, ਡੈਡੀ ਸ਼ੌਂਕ ਨਾਲ ਲਿਆਏ ਨੇ ਘਲਿਆਰੇ ਤੇ ਸਾਰਿਆਂ ਨੂੰ ਪਾਉਣ ਲੱਗੇ ਨੇ। ਇਹਨੂੰ ਵਿਚਾਰੀ ਨੂੰ ਤੇ ਉਹਨਾਂ ਨੇ ਪਾ ਕੇ ਭੇਜਿਆ। ਤੇ ਜਿੰਨਾ ਕੋ ਅਸੀਂ ਇਹ ਗ- ਗਾਈ ਲਈ, ਵਿਚਾਰਾ ਵੀਰ ਨਾਲ ਹੀ ਆਪ ਆਇਆ ਸੀ ਤੇ ਰੱਸਾ ਫੜਾਈ ਦੇ ਕੇ ਗਿਆ ਵੀਰ ਮੈਨੂੰ ਦੋ ਸੌ ਰੁਪਈਆ ਤੇ ਖੁਸ਼ ਕਰ ਗਿਆ ਨੂੰ ਵੀ, ਸ਼ਗਨ ਪਾ ਕੇ ਗਏ ਮੈਨੂੰ ਦੋ ਸੌ ਰੁਪਈਆ ਜਦੋਂ ਗਾਈ ਲਾਈ ਉੱਤੋਂ ਅਸੀਂ। ਤੇ ਵੀਰ ਛੱਡ ਕੇ ਕਰੇ ਛੱਡ ਕੇ ਗਏ, ਪਹੁੰਚ ਕਰਕੇ ਗਏ ਜੀ। ਜਿੰਨੇ ਦੀ ਆਪਾਂ ਗਾਈ ਲੈ ਕੇ, ਰੇਟ ਅਸੀਂ ਦੱਸ ਨਹੀਂ ਸਕਦੇ ਕਿੰਨੇ ਦੀ ਲਿਆਂਦੀ ਆ, ਲੇਕਿਨ ਪਹੁੰਚ ਕਰ ਗਏ ਸਾਡੇ ਕੋਲ, ਠੀਕ ਹੈ ਜੀ। ਤੇ ਵਿਚਾਰੇ ਤੁਰੇ ਹੀ ਫੋਨ ਕਰਨ ਡੇ ਸਾਨੂੰ ਤੇ ਰਾਹ 'ਚ ਤੇ ਐਡਰੈਸ ਦੱਸੀ ਗਏ ਸੀ ਆਪਾਂ, ਤੇ ਵਿਚਾਰੇ ਪਹੁੰਚ ਗਏ ਇੱਥੇ। ਤੇ ਹੁਣ ਡੈਡੀ ਘਲਿਆਰੇ ਲਿਆਏ ਨੇ ਸ਼ੌਂਕ ਨਾਲ ਤੇ ਦੋ ਵਾਰੀ ਤੇ ਖੁੱਲ ਗਏ ਨੇ, ਪਾਏ ਨੇ।
ਆ ਦੂਜਾ ਵੀ ਆ।
ਇਹਨੂੰ ਬੰਨਿਆ ਫੇਰ ਥੱਲਿਓ ਕਿ ਨਹੀਂ?
ਹੂੰ
ਲਓ ਜੀ,
ਵੱਜਾ।
ਰੁਕ ਜਾ, ਰੁਕ ਜਾ, ਰੁਕ ਜਾ।
ਹਾਰ ਪਈ ਆ ਤੈਨੂੰ।
ਉਹ ਡਰਾਉਣੀ।
ਨਹੀਂ ਇਹਨੂੰ ਇਹ ਉਹ- ਇਹਨੇ ਉਦਣ ਇਹਨੇ ਘਲਿਆਰਾ ਪਾਇਆ ਸੀ ਤੇ ਇਹਨੇ ਖੋਲ ਕੇ ਤੇ ਦੁੱਧ ਪੀ ਲਿਆ ਇਹਨੇ ਉਹਦਾ, ਚਿੱਟੀ ਆਪਣੀ ਮਾਂ ਦਾ।
ਆਹੋ।
ਲਓ ਜੀ,
ਦਾਦੂ ਜੀ,
ਉਹ ਬੰਦੇ ਤੇ ਆਏ ਨਾ ਤੁਹਾਡੇ ਨੂੰ।
ਇਹ ਆ ਜਾਂਦੀ ਪਿਓਰ ਚ ਥੋੜੀ ਸਾਹੀਵਾਲ ਆ ਜਾਂਦੀ ਆ, ਉਹ ਇਹ ਮਿਕਸ ਵਾ ਸਾਹੀਵਾਲ, ਠੀਕ ਹੈ ਜੀ।
ਪਾਣੀ ਲਿਆ, ਖੋਲੋ ਜਾ ਕੇ।
ਤੇ ਉਹ ਵੀ ਸਾਹੀਵਾਲ ਆ ਕਾਲੀ, ਉਹ ਵੀ ਮਿਕਸ ਚ ਆ, ਕ੍ਰਾਸ ਵਿੱਚ ਆ ਜਾਂਦੀਆਂ ਦੋਵੇਂ।
ਅੱਗੇ ਬਾ ਹਲੇ ਬੱਬੂ ਨਵਾਈਏ।
ਆਹ ਥੋੜੀ ਪਿਓਰ ਚ ਆ ਜਾਂਦੀ ਆ।
ਨਵਾਤੀਆਂ ਸਾਰੀਆਂ,
ਬਾਕੀ ਚਲੋ ਰੌਣਕ ਲੱਗ ਗਈ ਆ। ਬਾਈ ਥੋੜਾ ਜਿਹਾ ਥਾਂ ਇੱਥੇ ਥੋੜਾ ਜਿਹਾ ਭੀੜਾ ਜਿਹਾ ਲੱਗਣ ਡਿਆ ਵਾ, ਹੁਣ ਥੋੜਾ ਕਰਦੇ ਆ ਇਹਨਾਂ ਦਾ ਹੀ ਲੈਫ ਪਿੱਛੇ ਸ਼ੈੱਡ ਪਾਉਣ ਦੀ ਕੋਸ਼ਿਸ਼ ਕਰਦੇ ਆ।
ਨਵਾਉਣੀਆਂ ਹਲੇ। ਕਿੱਦਾਂ ਸਹੀ ਆ।
ਚਾਰ ਪੰਜ ਡੰਗਰਾਂ ਦਾ ਸ਼ੈੱਡ ਪਾਉਂਦੇ ਆ ਆਪਾਂ ਪਿੱਛੇ ਆਪਣੇ ਸਾਈਡ ਵਾਲੀ ਸਾਈ- ਕੰਧ ਵਾਲੀ ਸਾਈਡ ਤੇ, ਆਪਣੇ ਘਰ ਦੇ ਪਿਛਲੇ ਪਾਸੇ ਹੀ। ਤੇ
ਉਹ ਤੂੰ ਉਂਗਲਾਂ ਕੀ ਮਾਰਦਾ ਮੈਨੂੰ? ਨਹੀਂ ਲੋਕ।
ਬਾਕੀ ਗਾਹਕਾਂ ਦਾ ਦੁੱਧ ਨਹੀਂ ਆਪਾਂ ਟੁੱਟਣ ਦਿੰਦੇ, ਠੀਕ ਹੈ ਜੀ। ਜਿਹੜੇ ਜਿਹੜੇ ਸਾਡੇ ਨਾਲ ਜੁੜੇ ਨੇ ਆਪਣੇ ਲਾਗੇ। ਹੋਰ ਮਨਕੀਰਤ, ਕਿੱਦਾਂ ਗਾਈ ਸੋਹਣੀ ਆ?
ਸੋਹਣੀ ਸੋਹਣੀ।
ਹੈਂ, ਠੀਕ ਆ,
ਜਿਹੜੀ ਗਾਈ ਹੁੰਦੀ ਆ, ਸੋਹਣੀ ਹੁੰਦੀ ਆ।
ਸੋਹਣੀ ਹੁੰਦੀ ਆ, ਠੀਕ ਆ। ਤੇ ਫਿਰ ਚੋਣੀਆਂ ਵੀ ਸਿੱਖਣਾ ਫਿਰ ਹੁਣ, ਤੇ ਫੇਰ ਹੀ ਗੱਲ ਬਣੂਗੀ। ਹੂੰ
ਅੱਗੇ ਵੰਡਦੇ ਮੋਰੇ ਲਿਆਈ ਦੇ ਕਿ ਬਾਰਾਂ, ਹੁਣ ਵੀਹ ਲਿਆਣੇ ਪਿਆ ਕਰਨੇ।
ਹਾਂ, ਤੇ ਹੋਰ ਚਲੋ
ਸਾਰੇ
ਹੁਣ ਡੈਡੀ ਦੀ ਡਿਊਟੀ ਲਾ ਦੇਣੀ ਸਿਰਫ ਪਾਣੀ ਪਿਆਉਣ ਤੇ ਬਸ।
ਸਾਰੇ
ਠੀਕ ਹੈ ਡੈਡੀ ਜੀ?
ਵਾਲ ਖੋਲੋ, ਪਾਣੀ ਪੀਣਾ ਹੀ ਗਾਈਆਂ ਨੇ। ਇਹ ਕਿਸ ਤਰ੍ਹਾਂ
ਇਹ ਨਹੀਂ ਸਾਨੂੰ ਆਵਾਜ਼ ਦੇ ਕੇ ਤੇ ਬਾਅਦ 'ਚ ਆਪ ਲੰਮੇ ਪੈ ਜਾਣਾ।
ਇਹ ਕਿਸ ਤਰ੍ਹਾਂ ਖੁੱਲਣਾ? ਹੁਣ ਮੈਂ ਲਿਆਈ ਬਲੇਡ।
ਡੈਡੀ ਨੂੰ ਠਾਲ ਕੇ ਤੇ ਗੇਟ ਤੱਕ ਆਉਂਦੇ, ਬਾਅਦ ਫੇਰ ਪਛਾਣ ਨੂੰ ਮੁੜ ਜਾਂਦੇ ਨੂੰ ਅੱਗੇ ਕਰਕੇ।
ਮੈਂ ਕਿਹਾ ਠੀਕ ਹੈ।
ਇੱਕ ਦਿਨ ਡੈਡੀ ਨੂੰ ਮੈਂ ਕਿਹਾ ਮੈਂ ਪਾਣੀ ਪਿਆਉਂਦਾ, ਡੈਡੀ ਇੱਥੋਂ ਝਾਤੀ ਮਾਰ ਕੇ ਪੁੱਠੇ ਪੈਰੀ ਪੈ ਗਏ। ਲਓ ਜੀ, ਲਓ ਜੀ, ਘਲਿਆਰੇ ਪੈਣ ਦੇ ਨਵੇਂ। ਲਓ ਜੀ, ਇਹਨੂੰ ਵੀ ਪੈ ਗਿਆ ਜੀ। ਚਲੋ ਜੀ,
ਬਲੇਡ ਹੈਗਾ ਕੋਈ?
ਠੀਕ ਆ ਨਾ, ਇੱਥੇ ਮਾੜੀ ਜਿਹੀ ਮਾਰਤੀ ਏ।
ਆਹੋ, ਠੀਕ ਹੈ।
ਆਹ ਕੱਸ ਕੇ ਬਸ ਇੱਥੇ ਗੰਢ ਕੱਸ ਕੇ ਮਾਰਦੇ ਬਸ। ਬਸ ਜਿੱਦਾਂ ਜਿੱਦਾਂ ਥੋੜੀ ਵੱਡੀ ਹੁੰਦੀ ਜਾਊਗੀ, ਢਿੱਲੀ ਕਰਦੀ ਜਾਣੀ ਹੈ।
ਦੁੱਧੂ ਤੇ ਉਹ ਕੀ ਆ ਇੱਥੇ?
ਲਓ ਜੀ
ਤੇ ਬਲੇਡ ਹੈਗਾ ਇੱਥੇ ਲਾ ਕੇ ਜੁੜੀ
ਆ ਕੀ ਹੈ ਇੱਥੇ?
ਹਾਂ ਗੁਰੀ, ਆ ਬਲੇਡ
ਗੁਰਕੀਰਤ, ਕਿੱਦਾਂ ਲੱਗੀ ਗਈ?
ਸੋਹਣੀ।
ਆ ਬਲੇਡ ਬਣਾ।
ਸੋਹਣੀ ਹੈ?
ਆ ਬਲੇਡ ਪਿਆ ਫੜਾਈ ਦਾ ਤੂੰ ਆਹ ਉੱਤੇ ਟੋਕੇ ਤੇ।
ਤੇ ਹੁਣ ਧਾਰਾਂ ਧੂਰਾਂ ਕੱਢਣ ਦੀ ਜਾਚ ਸਿੱਖੋ।
ਇੱਥੇ
ਹਾਂ,
ਕੀ ਬਲੇਡ ਆ ਪਿਆ ਬਲੇਡ
ਉਹ ਡੈਡੀ ਨੂੰ ਫੜਾ ਦੋ।
ਆ ਲਓ। ਲਓ ਜੀ, ਇਹ ਡੈਡੀ ਦੀ ਫੇਵਰੇਟ ਗਾਈ, ਪਹਿਲੀ ਗਾਈ ਆਪਣੀ ਆ ਆਈ ਘਰ 'ਚ।
ਇਹਦਾ ਕਾਚੂ ਲਿਆ ਯਾਰ, ਇਹਨੇ ਨਹੀਂ ਵਧਣੀ।
ਵੜ ਦੂ।
ਨਹੀਂ, ਕਾਚੂ ਲਿਆ, ਤਿੱਖਾ ਲਿਆਈ।
ਤੇ ਆਉਂਦੇ ਕਈ ਗਾਈ ਵੇਖਣ ਵੂਖਣ ਤੇ, ਫਿਰ ਆਹ ਗਾਈ ਦੇ ਨਹੀਂ ਦੇਈਦੀ, ਕਿਉਂਕਿ ਇਹਦੇ ਨਾਲ ਆਪਣਾ ਬਿਜ਼ਨਸ ਜਿਹੜਾ ਇੱਥੇ ਨਾਲ ਸ਼ੁਰੂਆਤ ਹੋਈ ਸੀ।
ਲਓ, ਪਾਣੀ ਖੋਲ ਗਿਆ ਸਰ, ਬਾਈ ਨੇ ਪੀਣਾ ਪਾਣੀ।
ਚਲ ਕੋਲ ਆਪਣਾ।
ਉਹਨੇ।
ਉਹਨੇ ਦਾਤਾ।
ਚਲੋ ਗਾਈਸ, ਹੁਣ ਫੇਰ ਮਿਲਾਂਗੇ ਕੋਈ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਕਮੈਂਟਾਂ 'ਚ ਜਰੂਰ ਵਿਸ਼ ਕਰਿਓ, ਠੀਕ ਹੈ ਜੀ। ਤੇ ਫਿਰ ਮਿਲਦੇ ਆਂ ਨਵੇਂ ਵਲੌਗ 'ਚ। ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਹੁਤਾ ਬਹੁਤਾ ਦੇਵੇ ਰੱਬ ਸਾਰਿਆਂ ਨੂੰ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ।